ਜ਼ਿਲ੍ਹਾ ਯੋਜਨਾ ਬੋਰਡ ਦੇ ਚੇਅਰਮੈਨ ਅਜੇ ਸਿੰਘ ਲਿਬੜਾ ਨੇ ਆਮ ਆਦਮੀ ਪਾਰਟੀ ਬਲਾਕ ਦੇ ਆਗੂਆਂ ਦੀ ਮੌਜੂਦਗੀ ਸਮੇਂ ਬਲਾਕ ਖੇੜਾ ਦੇ ਅਧੀਨ ਪੈਂਦੇ ਪਿੰਡ ਦਾਦੂ ਮਾਜਰਾ ਵਿਖੇ ਇੰਟਰਲੋਕਿੰਗ ਟਾਇਲਾਂ ਨਾਲ ਗਲੀ ਬਣਾਉਣ ਦਾ ਕੀਤਾ ਉਦਘਾਟਨ। ਚੇਅਰਮੈਨ ਲਿਬੜਾ ਨੇ ਕਿਹਾ ਕਿ ਮੁੱਖ ਮੰਤਰੀ ਭਗਵੰਤ ਮਾਨ ਦੀਆਂ ਲੋੜ ਪੱਖੀ ਨੀਤੀਆਂ ਨੂੰ ਹਰ ਇੱਕ ਪਿੰਡ ਵਿੱਚ ਲਾਗੂ ਕਰਨ ਦੇ ਮਕਸਦ ਨਾਲ ਲੋਕਾਂ ਦੇ ਘਰਾਂ ਤੱਕ ਪਹੁੰਚ ਕੀਤੀ ਜਾ ਰਹੀ।
ਸ੍ਰੀ ਫਤਿਹਗੜ੍ਹ ਸਾਹਿਬ ਦਾ ਜਿਹੜਾ ਪਿੰਡ ਹੈ ਦਾਦੂ ਮਾਜਰਾ, ਉੱਥੇ ਜੋ ਮਾਨ ਸਰਕਾਰ ਦਾ ਵਾਅਦਾ ਸੀ ਕਿ ਜਿੰਨਾ ਵੀ ਉਸਾਰੀਆਂ ਜਾਂ ਜੋ ਵੀ ਚੀਜ਼ ਇਨਫਰਾਸਟਰਕਚਰ ਚਾਹੀਦਾ, ਉਹਦੇ ਤਹਿਤ ਉਰੇ ਇੱਕ ਨਵੀਂ ਗਲੀ ਦੀ ਉਸਾਰੀ ਹੋ ਰਹੀ ਹੈ, ਜਿੱਥੇ ਟਾਈਲਾਂ ਲੱਗ ਕੇ ਇੱਕ ਬੜਾ ਵਧੀਆ ਇਹ ਗਲੀ ਨੇ ਬਣ ਜਾਣਾ। ਤੇ ਸਾਰੇ ਪਿੰਡ ਵਾਲਿਆਂ ਨੂੰ ਅੱਜ ਇਹ ਤੋਹਫਾ ਮਾਨ ਸਰਕਾਰ ਵੱਲੋਂ ਜਿਹੜਾ ਤਰੱਕੀ ਦਾ ਜਿਹੜਾ ਵਾਅਦਾ ਸੀ, ਉਹਦੇ ਤਹਿਤ ਅੱਜ ਉਰੇ ਪਹੁੰਚੇ ਹਾਂ ਤੇ ਸਾਰੇ ਪਿੰਡ ਵਾਲੇ ਇਕੱਠੇ ਹੋ ਕੇ ਇਹਦੀ ਬੜੀ ਖੁਸ਼ੀ ਹੈ। ਸਾ ਮੈਨੂੰ ਵੀ ਖੁਸ਼ੀ ਹੈ, ਇਹਨਾਂ ਨੂੰ ਵਧਾਈਆਂ, ਸਾਰੇ ਇਲਾਕੇ ਨੂੰ ਵਧਾਈਆਂ, ਸ੍ਰੀ ਫਤਿਹਗੜ੍ਹ ਸਾਹਿਬ ਨੂੰ ਵਧਾਈਆਂ। ਉਹ ਇਹਦੇ ਕਰਕੇ ਅੱਜ ਸਾਰੇ ਅਸੀਂ ਇਕੱਠੇ ਹਾਂ ਤੇ ਬਹੁਤ ਵਧੀਆ ਅੱਜ ਉਪਰਾਲਾ ਇਹਨਾਂ ਨੇ ਸ਼ੁਰੂ ਕੀਤਾ, ਆਪ ਦੇਖ ਕੇ ਨਾਲ ਖੜ੍ਹ ਕੇ ਇਹਨੂੰ ਨਾਲੇ ਤਿਆਰ ਕਰਾ ਰਹੇ, ਬੜਾ ਚੰਗਾ ਲੱਗਾ।
ਪ੍ਰਧਾਨ ਜੀ, ਇੱਕ ਨਾ ਇਸ ਪਿੰਡ ਨਾਲਾ ਬਣ ਰਿਹਾ ਪਾਣੀ ਵਾਲਾ ਨਿਕਾਸੀ ਦਾ, ਜੋ ਕਿ ਬਹੁਤ ਪ੍ਰੋਬਲਮ 'ਚ ਹੈ ਪਹਿਲਾਂ ਕਾਫੀ ਟਾਈਮ ਤੋਂ, ਪਰ ਉਹ ਸਿਰੇ ਨਹੀਂ ਚੜ੍ਹ ਰਿਹਾ। ਇਹਦੀ ਪ੍ਰੋਬਲਮ ਕੀ ਆ ਰਹੀ ਹੈ?
ਇਹ ਅੱਜ ਹੀ ਮੈਨੂੰ ਹੁਣੇ ਗੱਲ ਕਰਕੇ ਹਟੇ ਨੇ ਜੀ। ਪਹਿਲਾਂ ਉਹਦਾ ਜਿਹੜਾ ਠੇਕੇਦਾਰ ਸੀ, ਉਹ ਕਹਿੰਦੇ ਭੱਜ ਗਿਆ ਤੇ ਕੰਮ ਵਿੱਚ ਰਹਿ ਗਿਆ। ਸੋ ਅੱਜ ਨੋਟਿਸ 'ਚ ਆਇਆ, ਉਹ ਕਹਿ ਕੇ ਆਪਾਂ ਕਰਾ ਦਾਂਗੇ, ਕੋਈ ਏਡੀ ਗੱਲ ਨਹੀਂ, ਕਈ ਵਾਰੀ ਕੰਮ ਲੇਟ ਹੋ ਜਾਂਦਾ।
ਧੰਨਵਾਦ।
ਮੈਂ ਪ੍ਰਹਲਾਦ ਸਿੰਘ, ਉਪ ਪ੍ਰਧਾਨ, ਬਲਾਕ ਖੇੜਾ, ਪਿੰਡ ਦਾਦੂ ਮਾਜਰਾ। ਧੰਨਵਾਦੀ ਹਾਂ ਲਿਬੜਾ ਸਾਹਿਬ ਦਾ, ਜਿਨ੍ਹਾਂ ਨੇ ਸਾਡੇ ਸਾਡੇ ਪਿੰਡ ਦਾਦੂ ਮਾਜਰਾ ਆ ਕੇ ਗਲੀ ਦਾ ਉਦਘਾਟਨ ਕੀਤਾ, ਜੋ ਕਿ ਸਾਡੀ ਮੰਗ ਚਿਰਾਂ ਤੋਂ ਲਟਕਦੀ ਸੀ। ਸਾਡੀ ਮੰਗ ਨੂੰ ਪ੍ਰਵਾਨ ਕਰਦੇ ਹੋਏ ਪੰਜ ਲੱਖ ਦੀ ਗ੍ਰਾਂਟ ਦਾ ਸਾਨੂੰ ਸਾਨੂੰ ਵਾਅਦਾ ਕੀਤਾ ਕਿ ਇਹ ਜਿਹੜੀ ਗਲੀ ਹੈ ਪੰਜ ਲੱਖ ਦੀ, ਪੰਜ ਲੱਖ ਨਾਲ ਬਣਨੀ ਹੈ। ਜੇ ਸਾ ਬਹੁਤ ਗਲੀ ਟੁੱਟੀ ਹੋਈ ਸੀ, ਲੰਘਣਾ ਵੀ ਮੁਸ਼ਕਿਲ ਸੀ, ਤਾਂ ਸਾਨੂੰ ਉਹਨਾਂ ਨੇ ਅੱਜ ਇਹ ਪ੍ਰੋਗਰਾਮ ਗਲੀ ਦਾ ਕੰਮ ਸ਼ੁਰੂ ਕਰਾ ਕੇ ਅਸੀਂ ਸ਼ੁਰੂ ਕੀਤਾ। ਅਸੀਂ ਉਹਨਾਂ ਦੇ ਧੰਨਵਾਦੀ ਹਾਂ ਅਤੇ ਗਲੇ ਐਮ ਐਲ ਏ ਸਾਹਿਬ ਦੇ ਧੰਨਵਾਦੀ ਹਾਂ, ਲਖਬੀਰ ਰਾਏ ਜੀ ਦੇ, ਜਿਹੜੇ ਨਾਲ ਮੋਢੇ ਨਾਲ ਮੋਢਾ ਲਾ ਕੇ ਲਿਬੜਾ ਸਾਹਿਬ ਨਾਲ ਕੰਮ ਕਰ ਰਹੇ ਹਾਂ। ਧੰਨਵਾਦੀ ਹਾਂ ਅਸੀਂ ਮਾਨ ਸਰਕਾਰ ਦੇ ਵੀ, ਜਿਨ੍ਹਾਂ ਨੇ ਇਹਨਾਂ ਵਧੀਆ ਬੰਦਿਆਂ ਨੂੰ ਸਾਡੇ ਲੀਡਰ ਬਣਾਇਆ। ਸਾਨੂੰ ਇਹ ਵਧੀਆ ਸਹਿਯੋਗ ਦੇ ਰਹੇ ਹੈ, ਵਧੀਆ ਕੰਮ ਕਰ ਰਹੇ ਹੈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਅ, ਲੱਕੀ ਭਗੜਾਣੇ ਤੋਂ। ਅੱਜ ਅਸੀਂ ਦਾਦੂ ਮਾਜਰਾ ਪਿੰਡ ਦੇ ਵਿੱਚ ਆਏ ਸੀ, ਅ, ਜਿਸ ਅ, ਅੱਜ ਇੱਥੇ ਸਰਦਾਰ ਅਜੇ ਸਿੰਘ ਲਿਬੜਾ, ਜੋ ਸਾਡੇ ਚੇਅਰਮੈਨ ਨੇ, ਉਹਨਾਂ ਨੇ ਗਲੀ ਦਾ ਅ, ਆ ਕੇ ਉਦਘਾਟਨ ਕੀਤਾ ਹੈ। ਉਹ ਸਾਨੂੰ ਦੋ ਲੱਖ ਰੁਪਏ ਦੀ ਗ੍ਰਾਂਟ ਦੇ ਕੇ ਗਏ ਨੇ ਅਤੇ ਹੋਰ ਜੋ ਸਾਡੀ ਅ, ਗਲੀ ਦਾ ਬਜਟ ਹੈ ਪੰਜ ਲੱਖ ਰੁਪਏ ਹੈ। ਹੋਰ ਸਾਨੂੰ ਆਸ਼ਵਾਸਨ ਦੇ ਕੇ ਗਏ ਨੇ ਕਿ ਤੁਹਾਡਾ ਕੰਮ ਅ, ਵਧੀਆ ਤਰੀਕੇ ਨਾਲ ਕਰਕੇ ਦੇਵਾਂਗੇ। ਅਸੀਂ ਬਹੁਤ ਧੰਨਵਾਦ ਹੈ ਅਤੇ ਅ, ਧੰਨਵਾਦ ਕਰਦੇ ਹਾਂ ਅਸੀਂ ਅ, ਸਰਦਾਰ ਮਾ- ਮਾਨ ਸਿੰਘ, ਸੌਰੀ, ਸਰਦਾਰ ਭਗਵੰਤ ਸਿੰਘ ਜੀ ਮਾਨ ਦੇ ਤੇ ਅ, ਧੰਨਵਾਦੀ ਹਾਂ ਅਸੀਂ ਸਰਦਾਰ ਲਖਵੀਰ ਸਿੰਘ ਜੀ ਰਾਏ ਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Peaceful circle incharge, Aam Aadmi party block Khera. ਅੱਜ ਪਿੰਡ ਦਾਦੂ ਮਾਜਰਾ ਵਿਖੇ ਸਰਦਾਰ ਅਜੇ ਸਿੰਘ ਜੀ ਲਿਬੜਾ ਇੱਕ ਗਲੀ ਦਾ ਉਦਘਾਟਨ ਕਰਕੇ ਗਏ ਹੈ ਤੇ ਇਹ ਜੋ ਮੰਗ ਸੀਗੀ ਗਲੀ ਦੀ, ਬੜੇ ਲੰਬੇ ਸਮੇਂ ਤੋਂ ਲਟਕਦੀ ਸੀ ਤੇ ਬਹੁਤ ਮੁਸ਼ਕਲ ਸੀਗੀ ਲੋਕਾਂ ਨੂੰ, ਬਰਸਾਤੀ ਪਾਣੀ ਦੇ ਵਿੱਚ ਵੀ ਲੰਘਣਾ ਤਾਂ ਬਹੁਤ ਮੁ- ਔਖਾ ਸੀਗਾ। ਤੇ ਮੈਂ ਧੰਨਵਾਦ ਕਰਦਾ ਮਾਨ ਸਰਕਾਰ ਦਾ, ਸਰਦਾਰ ਲਖਬੀਰ ਸਿੰਘ ਜੀ ਰਾਏ ਦਾ ਤੇ ਸਮੁੱਚੀ ਆਮ ਆਦਮੀ ਪਾਰਟੀ ਦਾ, ਜਿਹੜੀ ਪੰਜਾਬ ਨੂੰ ਵਿਕਾਸ ਦੀਆਂ ਲੀਹਾਂ ਤੇ ਲੈ ਕੇ ਜਾ ਰਹੀ ਹੈ।
प्रॉपर्टी बेचने और खरीदने के लिए संपर्क करें फेयर डील प्रॉपर्टीज।